ਤਾਂ chandigarh ਦੇ ਮਸਲੇ ਦੇ ਉੱਤੇ ਕੇਂਦਰ ਦਾ ਯੂ ਟਰਨ ਵੇਖਣ ਨੂੰ ਮਿਲਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਪਸ਼ਟੀਕਰਨ ਦਿੱਤਾ ਹੈ chandigarh ਦੇ ਮਸਲੇ ਦੇ ਉੱਤੇ। ਕਿਹਾ ਕਿ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੈ, ਅਜੇ ਇਸ ਦੇ ਉੱਤੇ ਵਿਚਾਰ ਕੀਤਾ ਜਾ ਰਿਹਾ ਹੈ। ਸਪਸ਼ਟੀਕਰਨ, ਤਜਵੀਜ਼ ਦੇ ਵਿੱਚ chandigarh ਦੇ ਪ੍ਰਸ਼ਾਸਨ ਵਿਵਸਥਾ 'ਚ ਬਦਲਾਅ ਵਾਲੀ ਕੋਈ ਗੱਲ ਨਹੀਂ, ਸਾਰੀਆਂ ਧਿਰਾਂ ਦੇ ਨਾਲ ਵਿਚਾਰ ਤੋਂ ਬਾਅਦ ਹੀ ਫੈਸਲਾ ਲਿਆ ਜਾਏਗਾ, ਇਸ ਦਾ ਦਾਅਵਾ ਕੀਤਾ ਹੈ। ਸਰਦ ਰੁੱਤ ਇਜਲਾਸ 'ਚ ਇਸ ਬਿੱਲ ਨੂੰ ਪੇਸ਼ ਕਰਨ ਦੀ ਕੇਂਦਰ ਦੀ ਕੋਈ ਮਨਸ਼ਾ ਨਹੀਂ, ਇਹ ਵੀ ਸਾਫ਼ ਕਰ ਦਿੱਤਾ ਗਿਆ। ਤਾਂ chandigarh ਦੇ ਮਸਲੇ ਦੇ ਉੱਤੇ ਕੇਂਦਰ ਦਾ ਯੂ ਟਰਨ, ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੇਂਦਰੀ ਗ੍ਰਹਿ ਮੰਤਰਾਲੇ ਨੇ ਇਸ ਦੇ ਉੱਤੇ ਸਪਸ਼ਟੀਕਰਨ ਦਿੱਤਾ ਹੈ, ਕਿਉਂਕਿ ਸਿਆਸਤ ਲਗਾਤਾਰ ਹੋ ਰਹੀ ਸੀ, ਕੇਂਦਰ ਨੂੰ ਘੇਰਿਆ ਜਾ ਰਿਹਾ ਸੀ ਪੰਜਾਬ ਦੇ ਵੱਲੋਂ। ਕਿਹਾ ਕਿ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੈ। ਤਜਵੀਜ਼ ਦੇ ਵਿੱਚ chandigarh ਦੇ ਪ੍ਰਸ਼ਾਸਨ ਵਿਵਸਥਾ 'ਚ ਬਦਲਾਅ ਵਾਲੀ ਕੋਈ ਗੱਲ ਨਹੀਂ, ਕੋਈ ਬਦਲਾਅ ਨਹੀਂ ਕੀਤਾ ਜਾ ਰਿਹਾ, ਸਾਰੀਆਂ ਧਿਰਾਂ ਦੇ ਨਾਲ ਵਿਚਾਰ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਫੈਸਲਾ ਲਵਾਂਗੇ, ਇਸ ਦਾ ਜ਼ਿਕਰ ਕੀਤਾ ਗਿਆ। ਸਰਦ ਰੁੱਤ ਇਜਲਾਸ 'ਚ ਇਸ ਬਿੱਲ ਨੂੰ ਪੇਸ਼ ਕਰਨ ਦੀ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈ। ਤਾਂ ਫਿਲਹਾਲ ਕੇਂਦਰ ਦਾ ਇਸ ਮਸਲੇ ਦੇ ਉੱਤੇ ਯੂ ਟਰਨ ਵੇਖਣ ਨੂੰ ਮਿਲ ਰਿਹਾ ਹੈ ਕਿ ਅਜੇ ਕੋਈ ਵੀ ਇਸ ਬਾਰੇ ਕੇਂਦਰ ਦਾ ਕੋਈ ਵਿਚਾਰ ਪੱਕੇ ਤੌਰ ਦੇ ਉੱਤੇ ਨਹੀਂ। ਜੇਕਰ ਕਿਸੇ ਤਰੀਕੇ ਦਾ ਵਿਚਾਰ ਜਾਂ ਕੋਈ ਫੈਸਲਾ ਲੈਣਾ ਹੋਏਗਾ ਤਾਂ ਤਮਾਮ ਧਿਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਏਗਾ, ਗੱਲਬਾਤ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਕਿਸੇ ਫੈਸਲੇ ਦੇ ਉੱਤੇ ਪਹੁੰਚਿਆ ਜਾਏਗਾ। ਤਜਵੀਜ਼ 'ਚ chandigarh ਦੇ ਪ੍ਰਸ਼ਾਸਨਿਕ ਵਿਵਸਥਾ 'ਚ ਬਦਲਾਅ ਵਾਲੀ ਕੋਈ ਗੱਲ ਨਹੀਂ, ਸਾਰੀਆਂ ਧਿਰਾਂ ਦੇ ਨਾਲ ਵਿਚਾਰ ਤੋਂ ਬਾਅਦ ਹੀ ਫੈਸਲਾ ਲਵਾਂਗੇ, ਇਸ ਦਾ ਜ਼ਿਕਰ ਕੇਂਦਰ ਦੇ ਵੱਲੋਂ ਕੀਤਾ ਗਿਆ। ਤਾਂ ਕੇਂਦਰ ਦੇ ਸਪਸ਼ਟੀਕਰਨ ਦੀ ਇੱਕ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਪ੍ਰਤੀਕਿਰਿਆ ਇਸ ਪੂਰੇ ਮਾਮਲੇ ਦੇ ਵਿੱਚ ਕੇਂਦਰ ਦੀ ਵੇਖਣ ਨੂੰ ਮਿਲੀ ਹੈ। ਤਾਂ ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਿਕਰ ਕੀਤਾ ਹੈ ਕਿ ਕੋਈ ਵੀ ਇਹ ਜਿਹੜਾ ਬਿੱਲ ਹੈ ਉਸ ਨੂੰ ਕੇਂਦਰ ਸਰਕਾਰ ਦੇ ਪ੍ਰਸਤਾਵ ਦੀ ਕੋਈ ਮਨਸ਼ਾ ਨਹੀਂ ਹੈ ਇਸ ਜਿਹੜਾ ਸੈਸ਼ਨ, ਵਿੰਟਰ ਸੈਸ਼ਨ ਹੈ, ਉਸ ਦੇ ਵਿੱਚ ਰੱਖਣ ਦੇ ਲਈ। ਤਾਂ ਲਾਜ਼ਮੀ ਤੌਰ ਦੇ ਉੱਤੇ chandigarh ਦੇ ਮਸਲੇ ਦੇ ਉੱਤੇ ਹੁਣ ਕੇਂਦਰ ਦਾ ਯੂ ਟਰਨ ਵੀ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਸਿਆਸੀ ਧਿਰਾਂ ਨੇ ਸਵਾਲ ਚੁੱਕੇ, ਕੇਂਦਰ ਨੂੰ ਘੇਰਿਆ ਤੇ ਇੱਕ ਵੱਡਾ ਮਸਲਾ ਪੰਜਾਬ ਦੇ ਵਿੱਚ ਖੜਾ ਹੋ ਗਿਆ ਸੀ chandigarh ਨੂੰ ਲੈ ਕੇ, ਕਿਉਂਕਿ chandigarh ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਪੰਜਾਬ ਦੀ ਧਰਤੀ ਦੇ ਉੱਤੇ। ਤੇ ਜਦੋਂ ਲਾਜ਼ਮੀ ਤੌਰ ਦੇ ਉੱਤੇ ਗੱਲ chandigarh ਦੀ ਹੁੰਦੀ ਹੈ ਤਾਂ ਪੰਜਾਬ ਦੇ ਲੋਕਾਂ ਦੀ ਆਵਾਜ਼ ਵੀ ਉੱਠਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਜੁੜੇ ਨੇ। ਤਾਂ ਰਵਿੰਦਰ, ਪੰਜਾਬ 'ਚ ਆਵਾਜ਼ ਉੱਠੀ ਕੇਂਦਰ ਦੀ ਤਜਵੀਜ਼ ਨੂੰ ਲੈ ਕੇ ਤੇ ਹੁਣ ਕੇਂਦਰ ਦਾ ਯੂ ਟਰਨ, ਕੀ ਕੁਝ ਕਿਹਾ ਗਿਆ ਕੇਂਦਰ ਦੇ ਵੱਲੋਂ?
ਬਿਲਕੁਲ, ਦੇਖੋ, ਸੰਵਿਧਾਨ ਦੀ ਧਾਰਾ 240 ਦੇ ਤਹਿਤ chandigarh ਨੂੰ ਫੁੱਲ ਫਲੈਜ ਜਿਹੜਾ ਸੰਪੂਰਨ ਤੌਰ ਤੇ ਯੂਟੀ ਬਣਾਉਣ ਦੀ ਜਿਹੜੀ ਪ੍ਰਕਿਰਿਆ ਕੀਤੀ ਜਾਣੀ ਸੀਗੀ, ਬਿੱਲ ਪੇਸ਼ ਕੀਤਾ ਜਾਣਾ ਸੀਗਾ 1 ਦਸੰਬਰ ਤੋਂ ਲੈ ਕੇ ਜੋ 19 ਦਸੰਬਰ ਤੱਕ ਕੇਂਦਰ ਦੇ ਵਿੱਚ ਲੋਕ ਸਭਾ ਦੇ ਵਿੱਚ ਜੋ ਸੈਸ਼ਨ ਸਤਰੁੱਤ ਇਜਲਾਸ ਜਿਹੜਾ ਹੈਗਾ ਉਹਦੇ ਵਿੱਚ ਪ੍ਰਕਿਰਿਆ ਸੀਗੀ ਇਹ ਪੂਰੀ। ਉਹਦੇ ਤੇ ਹੁਣ ਜ਼ਾਹਿਰ ਤੌਰ ਤੇ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਕੇਂਦਰ ਸਰਕਾਰ ਨੇ ਯੂ ਟਰਨ ਲੈ ਲਿਆ ਤੇ ਆਪਣਾ ਸਪਸ਼ਟੀਕਰਨ PIB ਦੇ ਜ਼ਰੀਏ, ਇੱਕ ਟਵੀਟ ਦੇ ਜ਼ਰੀਏ ਉਹਨਾਂ ਨੇ ਦਿੱਤਾ ਕਿ ਐਸਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ, ਹਾਲੇ ਤੱਕ ਕੋਈ ਮਨਸ਼ਾ ਨਹੀਂ ਹੈਗੀ ਕਿ ਅਸੀਂ ਇਸ ਸਰਦਰੁੱਤ ਇਜਲਾਸ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕਰੀਏ। ਯਾਨੀ ਕਿ ਇਸ ਦਾ ਖਾਕਾ ਤਾਂ ਤਿਆਰ ਕਰ ਲਿਆ ਗਿਆ ਸੀਗਾ। ਅਗਰ ਇੰਨਾ ਵਿਵਾਦ ਨਾ ਹੁੰਦਾ ਪੰਜਾਬ ਦੇ ਵਿੱਚ, ਤਮਾਮ ਪੋਲੀਟੀਕਲ ਪਾਰਟੀਆਂ ਇਹਦਾ ਵਿਰੋਧ ਨਾ ਕਰਦੀਆਂ ਐਕਸੈਪਟ ਬੀਜੇਪੀ ਨੂੰ, ਤਾਂ ਇਹ ਸ਼ਾਇਦ ਹੋ ਸਕਦਾ ਕਿ ਟੇਬਲ ਵੀ ਲੋਕ ਸਭਾ ਦੇ ਅੰਦਰ ਕੀਤਾ ਜਾਂਦਾ। ਤੇ ਇਸ ਬਿੱਲ ਨੂੰ ਪਾਸ ਕਰਾਉਣ ਲਈ ਜੋ ਮੈਜਿਕ ਨੰਬਰ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਚਾਹੀਦਾ ਹੁੰਦਾ, ਉਹ ਵੀ ਕੇਂਦਰ ਸਰਕਾਰ ਕੋਲੇ ਸੀਗਾ ਤੇ ਪਾਸ ਵੀ ਹੋਣਾ ਕੋਈ ਵੱਡੀ ਗੱਲ ਨਹੀਂ ਸੀਗੀ, ਤਾਂ ਉਹਦੇ 'ਚ ਕੋਈ ਅੜਿੱਕਾ ਨਹੀਂ ਸੀਗਾ। ਲੇਕਿਨ ਵਿਰੋਧ ਨੂੰ ਦੇਖਦਿਆਂ ਹੋਇਆਂ ਜਿਸ ਤਰੀਕੇ ਨਾਲ ਸਿਆਸੀ ਤੌਰ ਤੇ ਘੇਰਿਆ ਗਿਆ ਵਿਰੋਧੀ ਪਾਰਟੀਆਂ ਵੱਲੋਂ, ਤਾਂ ਕੇਂਦਰ ਸਰਕਾਰ ਨੇ ਹੁਣ ਇਸ ਤੇ ਯੂ ਟਰਨ ਲੈ ਲਿਆ। ਯੂ ਟਰਨ ਲੈਂਦੇ ਹੋਏ ਇਸ ਬਿੱਲ ਨੂੰ ਪੇਸ਼ ਨਾ ਕਰਨ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਇਸ ਟਵੀਟ ਦੇ ਵਿੱਚ ਕੀਤੀ ਗਈ।
ਬਿਲਕੁਲ ਪਰਵਿੰਦਰ, ਜਿਸ ਤਰੀਕੇ ਦੇ ਨਾਲ ਇਸ ਤਜਵੀਜ਼ ਦਾ ਜ਼ਿਕਰ ਕਰ ਰਹੇ ਹਾਂ, ਪਰ ਤੁਸੀਂ ਵੀ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਜੇਕਰ ਪੰਜਾਬ ਦੀਆਂ ਸਿਆਸੀ ਧਿਰਾਂ ਆਵਾਜ਼ ਨਾ ਚੁੱਕਦੀਆਂ ਤਾਂ ਲਾਜ਼ਮੀ ਤੌਰ ਦੇ ਉੱਤੇ ਇਸ ਨੂੰ ਟੇਬਲ ਕੀਤਾ ਜਾ ਸਕਦਾ ਸੀ, ਪਾਸ ਵੀ ਕਰਵਾਇਆ ਜਾ ਸਕਦਾ ਸੀ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਗੱਲ ਇਹ ਹੈ ਕਿ ਬੇਸ਼ੱਕ ਨੰਬਰ ਦੀ ਗਿਣਤੀ ਹੁੰਦੀ ਹੈ ਜਦੋਂ ਅਸੀਂ ਇਜਲਾਸ ਦਾ ਜ਼ਿਕਰ ਕਰਦੇ ਹਾਂ ਸੰਸਦ ਦੇ ਵਿੱਚ, ਪਰ ਜਿਹੜੀਆਂ ਧਿਰਾਂ ਨੇ ਜਿਨ੍ਹਾਂ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਪਰ ਕੇਂਦਰ ਨੂੰ ਇਹ ਚਾਹੀਦਾ ਕਿ ਕੋਈ ਵੀ ਜਦੋਂ ਕੋਈ ਬਿੱਲ ਬਣਾਇਆ ਜਾਣਾ ਜਾਂ ਇਸ ਦੇ ਉੱਤੇ ਕੋਈ ਗੱਲ ਵੀ ਚੱਲੇ ਤਾਂ ਸਭ ਤੋਂ ਪਹਿਲਾਂ ਗੱਲ ਚੱਲਣ ਤੋਂ ਪਹਿਲਾਂ ਉਹਨਾਂ ਧਿਰਾਂ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਉਹ ਕਿੰਨੇ ਕੁ ਰਾਜ਼ੀ ਨੇ, ਕਿੰਨਾ ਕੁ ਲੋਕਾਂ ਦੇ ਰਹਿਣ ਸਹਿਣ ਦੇ ਵਿੱਚ ਬਦਲਾਅ ਆਏਗਾ, ਲੋਕਾਂ ਨੂੰ ਕਿੰਨੀਆਂ ਦਿੱਕਤਾਂ ਆਉਣਗੀਆਂ। chandigarh ਤਾਂ ਬਣਿਆ ਹੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਹੈ, ਫਿਰ ਪੰਜਾਬ ਦੇ ਨਾਲ ਗੱਲ ਕਰਨ ਦੇ ਵਿੱਚ ਗੁਰੇਜ਼ ਕਿਉਂ, ਹਰਜ਼ ਕਿਉਂ?
ਬਿਲਕੁਲ, ਇਹ ਕੋਈ ਨਵਾਂ ਫਿਨੋਮੀਨਾ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਸੀ ਤਾਂ ਸਟੇਕ ਹੋਲਡਰਸ ਨਾਲ ਗੱਲਬਾਤ ਨਹੀਂ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਰੋਹ 'ਚ ਆਈਆਂ, ਦਿੱਲੀ ਦਾ ਘਿਰਾਵ ਕੀਤਾ ਗਿਆ, ਉਸ ਤੋਂ ਬਾਅਦ ਕੇਂਦਰ ਸਰਕਾਰ ਨੂੰ ਇਹ ਬਿੱਲ ਵਾਪਸ ਲੈਣੇ ਪਏ। ਦੇਖੋ, ਉਸ ਤੋਂ ਬਾਅਦ ਜਿਹੜਾ
ਤਾਂ ਮੇਰੇ ਸਹਿਯੋਗੀ ਰਵਿੰਦਰ ਮੀਤ ਜਾਣਕਾਰੀ ਸਾਂਝੀ ਕਰ ਰਹੇ ਸਨ। ਤਾਂ chandigarh ਦੇ ਮਸਲੇ ਦੇ ਉੱਤੇ ਯੂ ਟਰਨ ਕੇਂਦਰ ਦਾ ਵੇਖਣ ਨੂੰ ਮਿਲਿਆ। ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਸਪਸ਼ਟੀਕਰਨ ਵੀ ਦੇ ਦਿੱਤਾ ਕਿ ਅਜੇ ਕੋਈ ਮਨਸ਼ਾ ਨਹੀਂ, ਯਾਨੀ ਕਿ ਸਰਕਾਰ ਇਸ ਨੂੰ ਲੈ ਕੇ ਵਿਚਾਰ ਜ਼ਰੂਰ ਕਰ ਰਹੀ ਸੀ ਤੇ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੈ।
ਅਜੇ ਇਸ ਦੇ ਉੱਤੇ ਮੰਥਨ ਕੀਤਾ ਜਾ ਰਿਹਾ ਹੈ, ਇਸ ਦਾ ਜ਼ਿਕਰ ਜਿਹੜਾ ਹੈ ਉਹ ਕੇਂਦਰ ਦੇ ਵੱਲੋਂ ਕੀਤਾ ਗਿਆ ਹੈ। ਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਜਦੋਂ ਜਦੋਂ chandigarh ਦੀ ਗੱਲ ਹੁੰਦੀ ਹੈ, ਪੰਜਾਬ ਦੇ ਲੋਕ ਜਿਹੜੇ ਨੇ ਉਸ ਮਸਲੇ ਦੇ ਉੱਤੇ ਧਿਆਨ ਕੇਂਦਰਿਤ ਕਰਦੇ ਨੇ। ਪੰਜਾਬ ਦੀਆਂ ਸਿਆਸੀ ਜਮਾਤਾਂ ਜਿਨ੍ਹਾਂ ਨੇ ਕੇਂਦਰ ਦੀ ਇਸ ਤਜਵੀਜ਼ ਦੇ ਉੱਤੇ ਸਵਾਲ ਚੁੱਕੇ, ਵਿਰੋਧ ਕੀਤਾ ਤੇ ਸਾਫ਼ ਤੇ ਸਿੱਧੇ ਲਹਿਜ਼ੇ ਦੇ ਵਿੱਚ ਇਹ ਵੀ ਚੇਤਾਵਨੀ ਦਿੱਤੀ ਕਿ ਇਸ ਦਾ ਜ਼ਬਰਦਸਤ ਤਰੀਕੇ ਦੇ ਨਾਲ ਵਿਰੋਧ ਵੀ ਕੀਤਾ ਜਾਏਗਾ। ਖਾਸ ਤੌਰ ਦੇ ਉੱਤੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਕੇਂਦਰ ਨੂੰ ਅਪੀਲ ਕੀਤੀ, ਤਾਂ ਉਧਰ ਹਰਸਿਮਰਤ ਕੌਰ ਬਾਦਲ ਨੇ ਵੀ ਇਹ ਜ਼ਿਕਰ ਕੀਤਾ ਹੈ ਕਿ ਸਰਦ ਰੁੱਤ ਇਜਲਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਬਿੱਲ ਦਾ ਵਿਰੋਧ ਕਰੇਗਾ। ਪਰ ਇਸ ਸਭ ਦੇ ਦਰਮਿਆਨ ਫਿਲਹਾਲ ਕੇਂਦਰ ਦਾ ਇਸ ਮਸਲੇ ਦੇ ਉੱਤੇ ਯੂ ਟਰਨ ਸਪਸ਼ਟੀਕਰਨ ਵੀ ਆ ਗਿਆ ਹੈ ਕਿ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ, ਸਾਰੀਆਂ ਧਿਰਾਂ ਦੇ ਨਾਲ ਵਿਚਾਰ ਤੋਂ ਬਾਅਦ ਹੀ ਅਗਲਾ ਫੈਸਲਾ ਲਿਆ ਜਾਏਗਾ। ਸਾਰੀਆਂ ਧਿਰਾਂ ਕਿਹੜੀਆਂ-ਕਿਹੜੀਆਂ ਨੇ? ਕਿਉਂਕਿ chandigarh 60-40 ਦੀ ਰੇਸ਼ੋ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ, ਯਾਨੀ ਕਿ ਪੰਜਾਬ ਦੇ ਨਾਲ ਵੀ ਗੱਲਬਾਤ ਕਰਨੀ ਪਏਗੀ, ਹਰਿਆਣਾ ਦੇ ਨਾਲ ਵੀ, ਜੇਕਰ chandigarh ਦੇ ਮਸਲੇ ਦੇ ਉੱਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਲੈਣ ਜਾ ਰਹੀ ਹੈ। ਪਰ ਹੁਣ ਇਹ ਗੱਲ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਫਿਲਹਾਲ ਤਾਂ ਕੇਂਦਰ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਇਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਏਗਾ ਸਾਰੀਆਂ ਸੰਬੰਧਿਤ ਧਿਰਾਂ ਦੇ ਨਾਲ, ਉਸ ਤੋਂ ਬਾਅਦ ਹੀ ਕੋਈ ਅਗਲਾ ਫੈਸਲਾ ਲਵਾਂਗੇ। ਪਰ ਫਿਲਹਾਲ ਇਹ ਗੱਲ ਹੈ ਕਿ ਜੇਕਰ ਕੋਈ ਕੇਂਦਰ ਸਰਕਾਰ ਇਸ ਦੇ ਉੱਤੇ ਮੰਥਨ ਕਰਦੀ ਹੈ ਜਾਂ ਇਸ ਨੂੰ ਟੇਬਲ ਕਰਨਾ ਹੈ, ਤਾਂ ਕੀ ਉਸ ਤੋਂ ਪਹਿਲਾਂ ਸੰਬੰਧਿਤ ਧਿਰਾਂ ਦੇ ਨਾਲ ਗੱਲਬਾਤ ਪਹਿਲਾਂ ਕਿਉਂ ਨਹੀਂ ਕੀਤੀ ਗਈ? ਫਿਲਹਾਲ ਯੂ ਟਰਨ ਆ ਗਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਵੀ ਜੁੜ ਚੁੱਕੇ ਨੇ। ਤਾਂ ਕਲੇਰ ਸਾਹਿਬ, ਵਿਰੋਧ ਤਾਂ ਬਹੁਤ ਹੋਇਆ, chandigarh ਦਾ ਮਸਲਾ ਜਦੋਂ ਉੱਠਦਾ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਪੰਜਾਬੀ ਜਿਹੜੇ ਨੇ ਉਸ ਮਸਲੇ ਦੇ ਉੱਤੇ ਧਿਆਨ ਕੇਂਦਰਿਤ ਕਰਦੇ ਨੇ, ਆਵਾਜ਼ ਚੁੱਕਦੇ ਨੇ। ਅਕਾਲੀ ਦਲ ਨੇ ਵੀ ਆਵਾਜ਼ ਚੁੱਕੀ ਤੇ ਫਿਲਹਾਲ ਕੇਂਦਰ ਦਾ ਯੂ ਟਰਨ ਤੇ ਹੁਣ ਕੇਂਦਰ ਦੀ ਮਨਸ਼ਾ ਕੀ ਲੱਗਦੀ ਹੈ ਤੁਹਾਨੂੰ?
ਦੇਖੋ, ਜਿਸ ਤਰੀਕੇ ਦੇ ਫੈਸਲੇ ਪਿਛਲੇ ਕੁਝ ਸਾਲਾਂ 'ਚ ਅਸੀਂ ਦੇਖ ਰਹੇ ਹਾਂ, ਸਿਟਕੋ 'ਚੋਂ ਨੁਮਾਇੰਦਗੀ ਖਤਮ ਕਰਨਾ ਪੰਜਾਬ ਦੀ, BBMB 'ਚੋਂ ਖਤਮ ਕਰਨਾ, ਫਿਰ ਸੈਨੇਟ ਦੀਆਂ ਚੋਣਾਂ ਨੂੰ ਇੱਕ ਵਾਰ ਵਿਦਹੈਲਡ ਕਰ ਦੇਣਾ ਕਿ ਨਹੀਂ ਕਰਾਉਣੀਆਂ, ਤੇ ਹੁਣ ਜਿਹੜਾ 131ਵੀਂ ਸੋਧ ਬਿੱਲ ਜਿਹੜਾ ਲਿਆਂਦਾ ਜਾ ਰਿਹਾ ਸੀ, ਇਹ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਸਿੱਧਾ ਸਿੱਧਾ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਹੈ। ਜਿਹੜਾ chandigarh ਦੇ ਉੱਤੇ ਪੰਜਾਬ ਦਾ ਹੱਕ ਹੈ, ਇਹ ਉਹਦੇ ਉੱਤੇ ਹਮਲਾ। ਸ਼੍ਰੋਮਣੀ ਅਕਾਲੀ ਦਲ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਜਿਹੜਾ chandigarh ਹੈ ਇਹ ਪੰਜਾਬ ਦਾ ਹੈ, ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ, ਇਹਦੇ ਤੇ ਹੱਕ ਸਿਰਫ ਤੇ ਸਿਰਫ ਪੰਜਾਬ ਦਾ, ਹਰਿਆਣੇ ਦੀ ਇਹ ਟੈਂਪਰੇਰੀ ਰਾਜਧਾਨੀ ਹੈ ਤੇ ਇਹ ਟੈਂਪਰੇਰੀ ਯੂਟੀ ਹੈ। ਸੋ ਜਿਹੜੀਆਂ ਇਸ ਕਈ ਸਟੈਪ ਕੇਂਦਰ ਸਰਕਾਰ ਚੱਕਣਾ ਚਾਹੁੰਦੀ ਹੈ, ਜਿਹੜਾ ਮੈਂ ਇਹਨੂੰ ਸਾਜ਼ਿਸ਼ ਤੱਕ ਕਹੂੰਗਾ ਕਿ ਜਿਸ ਤਰੀਕੇ ਇਹ ਟੇਢੇ ਢੰਗ ਨਾਲ ਪੰਜਾਬ ਤੋਂ ਖੋਹਣ ਦੀ ਤਿਆਰੀ ਹੈ, ਇਹਦਾ ਅਸੀਂ ਹਰ ਪਲੇਟਫਾਰਮ ਤੇ ਵਿਰੋਧ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਕੇਂਦਰ ਸਰਕਾਰ ਪੰਜਾਬ ਦੇ ਬਾਰੇ ਕੋਈ ਵੀ ਐਸਾ ਫੈਸਲਾ ਲੈਣ ਤੋਂ ਪਹਿਲਾਂ ਬਾਰ-ਬਾਰ ਸੋਚੇ, ਇਹ ਵਿਚਾਰ ਕਰਨ ਵਾਲੀ ਗੱਲ ਵੀ ਨਹੀਂ, ਕਿਉਂਕਿ ਇਹ ਉਹ ਚੀਜ਼ਾਂ ਨੇ, ਇਹ ਉਹ ਮੈਂ ਕਹਿੰਦਾ ਕਿ ਵਾਅਦੇ ਨੇ ਕੇਂਦਰ ਸਰਕਾਰ ਦੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਕੀਤੇ ਗਏ।
ਹੂੰ
ਸੋ ਜਿਹੜਾ ਸਾਡਾ ਰੀਆਰਗੇਨਾਈਜੇਸ਼ਨ ਐਕਟ ਹੈ, ਚਾਹੇ ਰਾਜੀਵ ਲੌਂਗੋਵਾਲ ਸਮਝੌਤਾ ਹੈ, ਇਹ chandigarh ਸਾਰੇ ਕਿਤੇ ਇਹ ਗੱਲ ਮੰਨੀ ਗਈ ਹੈ ਕੇਂਦਰ ਵੱਲੋਂ, ਦੇਸ਼ ਦੀ ਪਾਰਲੀਮੈਂਟ 'ਚ ਮੰਨੀ ਗਈ ਹੈ ਕਿ ਜੀ ਇਹ ਪੰਜਾਬ ਦਾ।
ਹੂੰ
ਸੋ ਹੁਣ ਇਹ ਦੁਬਾਰਾ ਦੁਬਾਰਾ ਇਹ ਕਦੇ ਕੋਈ 131ਵੀਂ ਸੋਧ ਲੈ ਕੇ ਆਉਣਾ, ਕਦੇ ਉਰੇ ਪਰਮਾਨੈਂਟ ਚੀਫ ਸੈਕਟਰੀ ਲਾਉਣ ਦੀ ਸੋਚਣਾ, ਕਦੇ ਹਰਿਆਣੇ ਨੂੰ ਉਰੇ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਸੋਚਣਾ, ਇਹ ਸਾਰੇ ਜਿਹੜੇ ਫੈਸਲੇ ਨੇ ਇਹ ਦਰਸਾਉਂਦੇ ਨੇ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਮਨਸ਼ਾ ਹੈ chandigarh ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਦੀ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਨਹੀਂ ਹੋਣ ਦੇਗਾ।
ਹੂੰ ਹੂੰ
ਜਿਸ ਤਰੀਕੇ ਦਾ ਸੰਘਰਸ਼, ਜਿਸ ਸਤਰ ਦਾ ਸੰਘਰਸ਼ ਸਾਨੂੰ ਕਰਨਾ ਪਿਆ, ਅਸੀਂ ਪੰਜਾਬੀਆਂ ਨੂੰ ਨਾਲ ਲੈ ਕੇ ਕਰਾਂਗੇ, ਪਰ ਇਹੋ ਜਿਹੀ ਕੋਈ ਵੀ ਜਿਹੜਾ ਫੈਸਲਾ ਹੈ ਉਹ ਪੰਜਾਬ ਨੂੰ ਪ੍ਰਵਾਨ ਨਹੀਂ ਹੈ। ਸੋ ਕੇਂਦਰ ਸੋਚ ਸਮਝ ਕੇ ਕੋਈ ਵੀ ਜਿਹੜਾ ਕਦਮ ਹੈ ਅੱਗੇ ਵਧਾਵੇ।
ਹੂੰ
ਚਲੋ ਹੁਣ ਸਪਸ਼ਟੀਕਰਨ ਕੇਂਦਰ ਦੇ ਰਿਹਾ ਕਿ ਜੀ ਸਰਦ ਰੁੱਤ 'ਚ ਨਹੀਂ, ਇਹ ਇਕੱਲੀ ਸਰਦ ਰੁੱਤ ਸੈਸ਼ਨ ਦੀ ਗੱਲ ਨਹੀਂ, ਇਹ ਇਕੱਲੇ ਇੱਕ ਇਜਲਾਸ ਦੀ ਗੱਲ ਨਹੀਂ, ਇਹ ਫੈਸਲਾ ਕਿਸੇ ਵੀ ਇਜਲਾਸ 'ਚ ਅਗਰ ਆਏਗਾ, ਅਗਰ ਪੰਜਾਬ ਤੇ ਫੈਸਲਾ ਥੋਪਣਾ ਚਾਹੋਗੇ ਤਾਂ ਪੰਜਾਬ ਇਹਦਾ ਵਿਰੋਧ ਕਰੇਗਾ, ਸ਼੍ਰੋਮਣੀ ਅਕਾਲੀ ਦਲ ਇਹਦਾ ਵਿਰੋਧ ਕਰੇਗਾ।
ਹੂੰ ਹੂੰ
ਸੋ ਕੇਂਦਰ ਸਰਕਾਰ ਇਹੋ ਜਿਹੇ ਫੈਸਲੇ ਬਾਰੇ ਸੋਚੇ ਵੀ ਨਾ।
ਹੂੰ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ, ਕਿਉਂਕਿ ਪੰਜਾਬੀਆਂ ਦੇ ਨਾਲ ਜੁੜਿਆ ਮਸਲਾ। ਕਲੇਰ ਸਾਹਿਬ, ਪੰਜਾਬ ਦੀ ਧਰਤੀ ਦੇ ਉੱਤੇ chandigarh, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ chandigarh, ਤੇ ਜਦੋਂ ਇਸ ਤਰੀਕੇ ਦੇ ਫੈਸਲੇ ਲਏ ਜਾਂਦੇ ਨੇ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿਉਂਕਿ ਫਿਲਹਾਲ ਸਰਦ ਰੁੱਤ ਇਜਲਾਸ ਤੱਕ ਗੱਲ ਹੋਈ ਹੈ ਵੀ ਅਜੇ ਕੋਈ ਮਨਸ਼ਾ ਨਹੀਂ, ਪਰ ਇਹ ਵੀ ਕੇਂਦਰ ਦੇ ਵੱਲੋਂ ਸਾਫ਼ ਕਰ ਦਿੱਤਾ ਹੈ ਕਿ ਇਹਦੇ ਉੱਤੇ ਜਦੋਂ ਗੱਲ ਹੋਏਗੀ ਤਾਂ ਸੰਬੰਧਿਤ ਧਿਰਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਅੱਗੇ ਤੁਰੇਗੀ।
ਦੇਖੋ, ਪਿਛਲਾ ਜਿਹੜਾ ਨਾਰਥ ਜ਼ੋਨ ਦੀ ਮੀਟਿੰਗ ਵੀ ਹੋਈ ਸੀ, ਉਹਦੇ 'ਚ ਵੀ ਸਾਡੇ ਜਿਹੜੇ ਹੈਗੇ ਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕਿਹਾ ਆਏ ਸੀ ਕਿ ਜੀ ਹਾਂ, ਪੁਰਾਣੇ ਫੈਸਲਿਆਂ ਨੂੰ ਮੁੜ ਬੈਠ ਕੇ ਵਿਚਾਰ ਲੈਂਦੇ ਆ।
ਹੂੰ ਹੂੰ
ਸੋ ਮੈਂ ਦੁਬਾਰਾ ਕਹਿ ਦਿਆਂ ਕਿ ਰੀਨੈਗੋਸ਼ੀਏਟ ਨਹੀਂ ਹੋ ਸਕਦੇ, ਇਹ ਕੋਈ ਫੈਸਲਾ ਐਸਾ ਨਹੀਂ ਜਿਹੜਾ ਰੀਨੈਗੋਸ਼ੀਏਟ ਹੋ ਸਕੇ, ਨਾ SYL ਹੈ ਨਾ chandigarh ਹੈ।
ਹੂੰ
ਸੋ ਇਹ ਟੇਬਲ ਤੇ ਬੈਠਣ ਵਾਲੇ ਫੈਸਲੇ ਨਹੀਂ, ਇਹ ਬਿਲਕੁਲ ਕਲੀਅਰ ਲਾਈਨ ਹੋਣੀ ਚਾਹੀਦੀ ਹੈ ਕਿ ਜਿਹੜਾ chandigarh ਹੈ ਉਹ ਪੰਜਾਬ ਦਾ।
ਹੂੰ
ਸੋ ਕੇਂਦਰ ਸਰਕਾਰ ਸੰਬੰਧਿਤ ਧਿਰਾਂ ਨਾਲ ਜਿਹੜੀ ਗੱਲ ਕਰਨ ਦੀ ਗੱਲ ਕਰ ਰਹੀ ਹੈ, ਸੰਬੰਧਿਤ ਧਿਰਾਂ ਨਾਲ ਕੋਈ ਗੱਲ ਹੋ ਹੀ ਨਹੀਂ ਸਕਦੀ, ਕਿਉਂਕਿ ਇਹ ਤਾਂ ਸਾਡਾ ਬਹੁਤ ਲੰਬੇ ਸਮੇਂ ਤੋਂ ਇਹ ਪੈਂਡਿੰਗ ਹੱਕ ਹੈ ਜਿਹੜਾ ਸਾਨੂੰ ਦੇਣਾ, ਤੇ ਇਹ ਤੇ ਨੈਗੋਸੀਏਸ਼ਨ ਕਾਹਦਾ?
ਹੂੰ ਹੂੰ ਜੀ ਜੀ ਕਲੇਰ ਸਾਹਿਬ, ਇਹ ਤੁਹਾਡੀ ਗੱਲ ਦੇ ਨਾਲ ਇੱਕ ਅੱਗੇ ਗੱਲ ਜੋੜਦਾ, ਕਿਉਂਕਿ ਹੁਣ ਇਹ ਗੱਲ ਉੱਠ ਚੁੱਕੀ ਹੈ, ਕੇਂਦਰ ਨੇ ਇਸ ਦੇ ਵਿੱਚ ਇਹ ਵੀ ਨਹੀਂ ਕਿਹਾ ਕਿ ਨਹੀਂ ਅਸੀਂ ਨਹੀਂ ਲੈ ਕੇ ਆ ਰਹੇ, ਇਸ ਗੱਲ ਦਾ ਜ਼ਿਕਰ ਕੀਤਾ ਕਿ ਹਾਂ ਇਹ ਵਿਚਾਰ ਦੇ ਅਧੀਨ ਹੈ। ਪਰ ਦੂਜੀ ਗੱਲ, ਜਦੋਂ ਮੈਂ ਪੰਜਾਬ ਸਰਕਾਰ ਦੀ ਭੂਮਿਕਾ ਦੀ ਗੱਲ ਕਰਾਂ, ਕਿਉਂਕਿ ਪੰਜਾਬ ਦੇ ਲੋਕ ਵੀ ਵੇਖਦੇ ਨੇ ਕਿ ਸਰਕਾਰ ਕੀ ਕਰ ਰਹੀ ਹੈ, ਸਰਕਾਰ ਦਾ ਕੀ ਰੋਲ ਰਹਿਣ ਵਾਲਾ ਹੈ, ਕਿਉਂਕਿ ਜੇਕਰ ਕੇਂਦਰ ਸਰਕਾਰ ਇਸ ਤਜਵੀਜ਼ ਦੇ ਉੱਤੇ ਮੰਥਨ ਕਰਦੀ ਹੈ, ਸਰਕਾਰ ਕਿਵੇਂ ਪੰਜਾਬ ਸਰਕਾਰ ਇਸ ਨੂੰ ਰੋਕ ਸਕਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਕੇਂਦਰ ਦੇ ਨਾਲ ਗੱਲਬਾਤ ਕਰਕੇ ਇਹ ਗੱਲ ਪੁਖਤਾ ਤੌਰ ਦੇ ਉੱਤੇ ਰੱਖੀ ਜਾਵੇ ਕਿ ਇਸ chandigarh ਦੇ ਮਸਲੇ ਦੇ ਉੱਤੇ ਤਾਂ ਅਸੀਂ ਵਿਚਾਰ ਵੀ ਨਹੀਂ ਕਰਾਂਗੇ, chandigarh ਪੰਜਾਬ ਦਾ ਹੈ, ਸੀ ਤੇ ਰਹੇਗਾ।
ਦੇਖੋ, ਮੈਂ ਬਿਲਕੁਲ ਸਪਸ਼ਟ ਤੌਰ ਤੇ ਇਹ ਗੱਲ ਕਹੀ ਹੈ, ਪਰ ਭਗਵੰਤ ਮਾਨ ਸਾਹਿਬ ਤਾਂ ਪਿਛਲਾ ਜਿਹੜਾ ਨਾਰਥ ਜ਼ੋਨ ਦੀ ਕਲਚਰ ਦੀ ਮੀਟਿੰਗ ਸੀਗੀ ਸਾਰੀ, ਉਹਦੇ 'ਚ ਤਾਂ ਆਪ ਕਹਿ ਕੇ ਆਏ ਨੇ ਕਿ ਜੀ ਅਸੀਂ ਰੀਨੈਗੋਸ਼ੀਏਟ ਕਰਨ ਨੂੰ ਤਿਆਰ ਹਾਂ।
ਹੂੰ ਹੂੰ
ਜਦੋਂ ਹਰਿਆਣੇ ਨੇ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਮੰਗੀ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਸੀ ਵੀ chandigarh ਦਾ ਹਾਈ ਕੋਰਟ ਤੇ ਵਿਧਾਨ ਸਭਾ ਦੋਹੇ ਪੰਜਾਬ ਦੀਆਂ ਨੇ।
ਹੂੰ
ਇਹ ਕਹਿੰਦੇ ਜੀ ਸਾਨੂੰ ਵੀ ਵੱਖਰੀ ਜ਼ਮੀਨ ਦੇ ਦਿਓ। ਮੁੱਖ ਮੰਤਰੀ amitshsh ਜੀ ਨਾਲ ਮੀਟਿੰਗ ਕਰਦੇ ਨੇ, BSF 50 kilometre ਅੰਦਰ ਆ ਜਾਂਦੀ ਹੈ।
ਹੂੰ
BBMB ਚੋਂ ਨੁਮਾਇੰਦਗੀ ਖਤਮ ਹੋਈ, ਸਿਟਕੋ ਚੋਂ ਹੋਈ। ਸੋ aam aadmi party ਪੰਜਾਬ ਦੇ ਹੱਕਾਂ ਨੂੰ ਬਚਾਉਣ 'ਚ ਤਾਂ ਨਾਕਾਮ ਰਹੀ ਹੈ।
ਹੂੰ
ਕਿਤੇ ਨਾ ਕਿਤੇ ਲੱਗ ਰਿਹਾ ਕਿ ਸਾਜ਼ਿਸ਼ ਤਹਿਤ ਪੰਜਾਬ ਦੇ ਹੱਕ ਲੁਟਾਏ ਜਾ ਰਹੇ ਨੇ।
ਹੂੰ
ਸੋ ਅੱਜ aam aadmi party ਇਹ ਸੋਚੇ ਕਿ ਪੰਜਾਬ ਨੇ ਮਾਫ ਨਹੀਂ ਕਰਨਾ ਜਿਸ ਤਰੀਕੇ ਦੇ ਫੈਸਲੇ। ਦੇਖੋ, ਜਿਹੜੀ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਰੱਦ ਹੋਣ ਦੀ ਗੱਲ ਸੀ, ਉਹ ਵੀ ਬਿਨਾਂ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਨਹੀਂ ਹੋ ਸਕਦੀਆਂ ਸੀ।
ਹੂੰ ਕਲੇਰ ਸਾਹਿਬ, ਬਿਲਕੁਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦੀ, ਤੁਹਾਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਕੇਂਦਰ ਸਰਕਾਰ ਇਸ ਤਜਵੀਜ਼ ਦੇ ਉੱਤੇ ਵਿਚਾਰ ਕਰ ਰਹੀ ਹੈ ਤਾਂ ਇਸ ਦੇ ਵਿੱਚ ਵੀ ਪੰਜਾਬ ਸਰਕਾਰ ਦੀ ਸ਼ਮੂਲੀਅਤ ਹੈ, ਪੰਜਾਬ ਸਰਕਾਰ ਦੀ ਸ਼ਹਿ ਉਹਦੇ ਕਰਕੇ ਹੀ ਕੇਂਦਰ ਸਰਕਾਰ ਇਹ ਇਸ ਤਰ੍ਹਾਂ ਤਰੀਕੇ ਦੇ ਫੈਸਲੇ ਜਿਹੜੀ ਹੈ ਉਹ ਅੱਗੇ ਵਧਾ ਰਹੀ ਹੈ?
ਸੋ ਕਿਤੇ ਨਾ ਕਿਤੇ ਉੱਥੇ ਵੀ ਸਹਿਮਤੀ ਦਿੱਤੀ ਲੱਗਦੀ ਹੈ। ਦੇਖੋ, ਇਹ ਤਾਂ ਹੁਣ ਪੰਜਾਬ ਸਰਕਾਰ ਨੇ ਸਾਬਤ ਕਰਨਾ ਹੈ, ਪੰਜਾਬ ਸਰਕਾਰ ਨੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਗੱਲਾਂ ਦੋ ਹੀ ਨੇ, ਜਾਂ ਤਾਂ ਸਾਜ਼ਿਸ਼ ਹੈ ਜਾਂ ਕਮਜ਼ੋਰੀ ਹੈ।
ਹੂੰ ਹੂੰ
ਪਰ ਕੇਂਦਰ ਸਰਕਾਰ ਸਾਜ਼ਿਸ਼ 'ਚ ਵੀ ਸ਼ਾਮਲ ਹੋਵੇ ਜਾਂ ਕੇਂਦਰ ਸਰਕਾਰ ਦੀ ਸਾਜ਼ਿਸ਼ ਜਾਂ ਕਮਜ਼ੋਰੀ ਅੱਗੇ ਜਿਹੜੀ ਸਾਡੀ ਸੂਬਾ ਸਰਕਾਰ ਦੀ ਕਮਜ਼ੋਰੀ ਹੈ, ਤਾਂ ਕਮਜ਼ੋਰੀ ਤੇ ਸਾਜ਼ਿਸ਼ ਦੋਹੇ ਪੰਜਾਬ ਲਈ ਖਤਰਨਾਕ ਨੇ।
ਹੂੰ
ਇਹ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਬਤ ਕਰਨ ਕਿ ਨਾ ਤਾਂ ਉਹ ਕਮਜ਼ੋਰ ਨੇ, ਨਾ ਉਹ ਕਿਸੇ ਸਾਜ਼ਿਸ਼ 'ਚ ਸ਼ਾਮਲ ਨੇ, ਕਿਉਂਕਿ ਹੁਣ ਤੱਕ ਦਾ ਜੋ ਪ੍ਰਭਾਵ ਜਾ ਰਿਹਾ ਉਹੀ ਪ੍ਰਭਾਵ ਜਾ ਰਿਹਾ ਕਿ ਜਾਣਬੁੱਝ ਕੇ ਪੰਜਾਬ ਦੇ ਹੱਕ ਲੁਟਾਏ ਜਾ ਰਹੇ।
ਜੀ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ ਜੁੜਨ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਅੱਗੇ ਵੀ ਜੇਕਰ ਕੇਂਦਰ ਸਰਕਾਰ ਇਸ ਤਜਵੀਜ਼ ਨੂੰ ਅੱਗੇ ਵਧਾਉਂਦੀ ਹੈ ਜਾਂ ਦੂਜੀਆਂ ਧਿਰਾਂ ਦੇ ਨਾਲ ਗੱਲਬਾਤ ਕਰਨ ਦਾ ਜ਼ਿਕਰ ਕੀਤਾ ਜਾ ਰਿਹਾ, ਵਿਚਾਰ ਕਰਨ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਤਾਂ ਕਿਸੇ ਵੀ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। chandigarh ਪੰਜਾਬ ਦਾ ਸੀ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ chandigarh ਨੂੰ ਬਣਾਇਆ ਤੇ ਇਸ ਦੇ ਉੱਤੇ ਪੂਰਨ ਤਰੀਕੇ ਦੇ ਨਾਲ ਪੰਜਾਬ ਦਾ ਹੱਕ ਹੈ। ਤਾਂ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਸਪਸ਼ਟੀਕਰਨ ਇਸ ਦੇ ਉੱਤੇ ਦਿੱਤਾ, ਯੂ ਟਰਨ ਲਿਆ। ਹਾਲਾਂਕਿ ਫਿਲਹਾਲ ਪੂਰਨ ਤੌਰ ਦੇ ਉੱਤੇ ਇਸ ਮਸਲੇ ਨੂੰ ਸਮਾਪਤ ਨਹੀਂ ਕੀਤਾ ਜਾ ਸਕਦਾ। ਤਾਂ ਕੇਂਦਰੀ ਗ੍ਰਹਿ ਮੰਤਰਾਲੇ ਦੀ ਪ੍ਰਤੀਕਿਰਿਆ ਕੀ ਕਿਹਾ ਹੈ? ਤਾਂ ਕੇਂਦਰੀ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਸਿਰਫ ਕੇਂਦਰ ਸ਼ਾਸਿਤ ਪ੍ਰਦੇਸ਼ chandigarh ਦੇ ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਦਾ ਪ੍ਰਸਤਾਵ ਇਸ ਵੇਲੇ ਕੇਂਦਰ ਸਰਕਾਰ ਦੇ ਪੱਧਰ ਤੇ ਵਿਚਾਰ ਅਧੀਨ ਹੈ। ਇਸ ਪ੍ਰਸਤਾਵ ਤੇ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਇਹ ਪ੍ਰਸਤਾਵ ਕਿਸੇ ਵੀ ਤਰ੍ਹਾਂ chandigarh ਦੀ ਸ਼ਾਸਨ ਪ੍ਰਣਾਲੀ ਜਾਂ ਪੰਜਾਬ ਜਾਂ ਹਰਿਆਣਾ ਦੇ chandigarh ਨਾਲ ਰਵਾਇਤੀ ਸਬੰਧਾਂ ਨੂੰ ਨਹੀਂ ਬਦਲਦਾ। chandigarh ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇੱਕ ਢੁਕਵਾਂ ਫੈਸਲਾ ਲਿਆ ਜਾਏਗਾ। ਇਸ ਮੁੱਦੇ ਤੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਕੇਂਦਰ ਸਰਕਾਰ ਦਾ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਇਸ ਸੰਬੰਧੀ ਕੋਈ ਬਿੱਲ ਪੇਸ਼ ਕਰਨ ਦਾ ਇਰਾਦਾ ਨਹੀਂ। ਇਹ ਜ਼ਿਕਰ ਕੀਤਾ ਗਿਆ ਕਿ ਕੋਈ ਵੀ ਇਰਾਦਾ ਨਹੀਂ ਇਸ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰਨ ਦਾ। ਪਰ ਗੱਲ ਇਹ ਹੈ ਕਿ ਇਸ ਸੈਸ਼ਨ ਦੀ ਤਾਂ ਗੱਲ ਮੁੱਕ ਗਈ ਕੇਂਦਰ ਸਰਕਾਰ ਦੇ ਜੇਕਰ ਇਸ ਪ੍ਰਤੀਕਿਰਿਆ ਦੇ ਉੱਤੇ ਅਸੀਂ ਜਾਈਏ, ਪਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਤੇ ਗੱਲ ਅੱਗੇ ਤੁਰੇਗੀ? ਤੇ ਜੇਕਰ ਤੁਰੇਗੀ ਤਾਂ ਫਿਰ ਪੰਜਾਬ ਦਾ ਕੀ ਐਕਸ਼ਨ ਰਿਐਕਸ਼ਨ ਰਹਿਣ ਵਾਲਾ ਹੈ? ਤਾਂ ਕੇਂਦਰੀ ਗ੍ਰਹਿ ਮੰਤਰਾਲੇ ਦੀ ਇਹ ਪ੍ਰਤੀਕਿਰਿਆ ਇੱਥੇ ਵੇਖਣ ਨੂੰ ਮਿਲੀ ਹੈ। ਤਾਂ ਇਹ ਪ੍ਰਸਤਾਵ ਕਿਸੇ ਵੀ ਤਰ੍ਹਾਂ chandigarh ਦੇ ਪ੍ਰਸ਼ਾਸਨ, ਸ਼ਾਸਨ ਪ੍ਰਣਾਲੀ, ਪੰਜਾਬ ਜਾਂ ਹਰਿਆਣਾ ਦੇ chandigarh ਨਾਲ ਰਵਾਇਤੀ ਸਬੰਧਾਂ ਨੂੰ ਨਹੀਂ ਬਦਲਦਾ। chandigarh ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇੱਕ ਢੁਕਵਾਂ ਫੈਸਲਾ ਲਿਆ ਜਾਏਗਾ। ਇਸ ਮੁੱਦੇ ਤੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਕੇਂਦਰ ਸਰਕਾਰ ਦਾ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਇਸ ਸੈਸ਼ਨ ਦੇ ਵਿੱਚ ਇਸ ਨੂੰ ਲਿਆਉਣ ਦਾ ਕੋਈ ਵੀ ਜਿਹੜਾ ਫਿਲਹਾਲ ਰੁਖ ਨਹੀਂ ਹੈਗਾ। ਇਹ ਜ਼ਿਕਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਕੀਤਾ ਗਿਆ। ਤਾਂ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੈ। ਇਹ ਗੱਲ ਕੇਂਦਰ ਸਰਕਾਰ ਦੇ ਵੱਲੋਂ ਸਾਫ਼ ਤੌਰ ਦੇ ਉੱਤੇ, ਪੁਖਤਾ ਤੌਰ ਦੇ ਉੱਤੇ ਕਹਿ ਦਿੱਤੀ ਗਈ ਹੈ ਕਿ ਵਿਚਾਰ ਅਧੀਨ ਹੈ, ਪਰ ਇਸ ਸਰਦ ਰੁੱਤ ਇਜਲਾਸ ਦੇ ਵਿੱਚ ਇਸ ਨੂੰ ਨਹੀਂ ਲਿਆਂਦਾ ਜਾ ਰਿਹਾ। ਸਾਰੀਆਂ ਧਿਰਾਂ ਦੇ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਜਿਹੜਾ ਉਹ ਲਿਆ ਜਾਏਗਾ। ਸਰਦ ਰੁੱਤ ਇਜਲਾਸ 'ਚ ਇਸ ਬਿੱਲ ਨੂੰ ਪੇਸ਼ ਕਰਨ ਦੀ ਕੇਂਦਰ ਦੀ ਕੋਈ ਮਨਸ਼ਾ ਨਹੀਂ, ਇਹ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਸਾਫ਼ ਕੀਤੀ ਗਈ ਹੈ। ਪਰ ਇਸ ਨੂੰ ਲੈ ਕੇ ਪੰਜਾਬ 'ਚ ਇੱਕ ਵੱਡਾ ਮੁੱਦਾ ਜਿਹੜਾ ਉਹ ਖੜਾ ਹੋਇਆ। ਪੰਜਾਬ ਦੀਆਂ ਸਿਆਸੀ ਧਿਰਾਂ ਨੇ ਕੇਂਦਰ ਸਰਕਾਰ ਨੂੰ ਕੋਸਣਾ ਸ਼ੁਰੂ ਕਰ ਦਿੱਤਾ, ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਪੰਜਾਬ ਦੇ ਲੋਕ ਵੀ chandigarh ਦੇ ਮਸਲੇ ਦੇ ਉੱਤੇ ਕੇਂਦਰਿਤ ਆਪਣਾ ਧਿਆਨ ਰੱਖਦੇ ਨੇ। ਤਾਂ chandigarh ਦੇ ਮਸਲੇ ਦੇ ਉੱਤੇ ਜਦੋਂ ਆਵਾਜ਼ ਉੱਠੀ ਤਾਂ ਉਸ ਤੋਂ ਬਾਅਦ ਕੇਂਦਰ ਦਾ ਯੂ ਟਰਨ ਵੀ ਵੇਖਣ ਨੂੰ ਮਿਲਿਆ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਪਸ਼ਟੀਕਰਨ ਇਸ ਮਸਲੇ ਦੇ ਉੱਤੇ ਦਿੱਤਾ ਹੈ, ਕਿਹਾ ਕਿ ਤਜਵੀਜ਼ ਅਜੇ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਜੇਕਰ ਅਗਲੇ ਸਮੇਂ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਵੀ ਕੇਂਦਰ ਸਰਕਾਰ ਨੇ chandigarh ਨੂੰ ਲੈ ਕੇ ਕੋਈ ਫੈਸਲਾ ਕੀਤਾ ਤਾਂ ਉਸ ਨੂੰ ਲੈ ਕੇ ਆਵਾਜ਼ ਜਿਹੜੀ ਹੈ ਉਹ ਚੁੱਕੀ ਜਾਏਗੀ।